ਸਤਿ ਸ਼੍ਰੀ ਅਕਾਲ ਜੀ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਜ਼ਦੀਕ ਤੇ ਉਸ ਤੋਂ ਪਹਿਲਾਂ ਪਹਿਲਾਂ ਕਾਫੀ ਜਿਹੜਾ ਹੈ ਪੰਥ ਤੇ ਕੌਮ ਦੀ ਗੱਲ ਕਰਦੇ ਹੋਏ ਕੁਝ ਨੁਮਾਇੰਦੇ ਸਾਹਮਣੇ ਆ ਰਹੇ ਨੇ। ਕੁਝ ਨੁਮਾਇੰਦਿਆਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਪੰਥ ਨੂੰ ਸਜਦਾ ਕਰਨਾ ਹੈ, ਕੌਮ ਨੂੰ ਇਕਜੁੱਟ ਕਰਨਾ ਹੈ, ਤਾਂ ਸਾਨੂੰ ਆਪੋ ਆਪਣੀਆਂ ਹਿੰਡਾਂ ਛੱਡਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਇਹ ਗੱਲ ਕਹੀ ਗਈ ਪਰਮਜੀਤ ਸਿੰਘ ਸਰਨਾ ਵੱਲੋਂ। ਉਹਨਾਂ ਨੇ ਕਿਹਾ ਕਿ ਜੇਕਰ ਪੰਥ ਇਕਜੁੱਟ ਕਰਨਾ ਚਾਹੁੰਦੇ ਹੋ, ਸ਼੍ਰੋਮਣੀ Akali dal ਨੂੰ ਇਕਜੁੱਟ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਸਭ ਹਿੰਡਾਂ ਨੂੰ ਛੱਡਣਾ ਪਵੇਗਾ। ਉਸ ਤੋਂ ਬਾਅਦ ਗੱਲ ਕਹੀ ਗਈ ਸਿਮਰਨਜੀਤ ਸਿੰਘ ਮਾਨ ਵੱਲੋਂ, ਜੋ ਅੰਮ੍ਰਿਤਸਰ ਤੋਂ ਪ੍ਰਧਾਨ ਨੇ, ਤੇ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜੇਕਰ ਇਕਜੁੱਟ ਹੋਵੇਗਾ ਪੰਥ ਤਾਂ ਹੀ ਪੰਥ ਦੇ ਲੋਕ, ਤਾਂ ਹੀ ਹਰੇਕ ਵਰਗ, ਹਰੇਕ ਭਾਈਚਾਰਾ ਇਕਜੁੱਟ ਹੋਵੇਗਾ, ਤਾਂ ਉਹਨੂੰ ਨਾਲ ਲੈ ਕੇ ਤੁਰਨਾ ਪਵੇਗਾ, ਤਾਂ ਹੀ ਸ਼੍ਰੋਮਣੀ Akali dal ਦੀ ਸਰਕਾਰ ਬਣ ਸਕਦੀ ਹੈ। ਇਹੀ ਗੱਲ ਕਹੀ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਕਿ ਉਹਨਾਂ ਨੇ ਵੀ ਕਿਹਾ ਕਿ ਜੇਕਰ ਅਸੀਂ ਪੰਥ ਨੂੰ ਸਜਦਾ ਨਹੀਂ ਕਰ ਸਕਦੇ, ਅਸੀਂ ਪੰਥ ਦੇ ਹੁਕਮਨਾਮਿਆਂ ਤੇ ਨਹੀਂ ਚੱਲ ਸਕਦੇ, ਅਸੀਂ ਅਕਾਲ ਤਖਤ ਦੇ ਹੁਕਮਨਾਮਿਆਂ ਤੇ ਨਹੀਂ ਚੱਲ ਸਕਦੇ, ਜੇਕਰ ਅਸੀਂ ਇੱਕ ਵਰਗ ਨੂੰ ਇਕੱਠੇ ਲੈ ਕੇ ਚੱਲਣਾ ਹੈ, ਚਾਹੇ ਉਹ ਹਿੰਦੂ ਭਾਈਚਾਰਾ ਹੋਵੇ, ਐਸਸੀ ਹੋਵੇ, ਬੀਸੀ ਹੋਵੇ, ਜਿਹੜਾ ਮਰਜ਼ੀ ਹੋਵੇ, ਉਹਨਾਂ ਨੂੰ ਇਕਜੁੱਟ ਕਰਨਾ ਹੈ ਤਾਂ ਸਾਨੂੰ ਆਪਣੀਆਂ ਹਿੰਡਾਂ ਨੂੰ ਛੱਡਣਾ ਪਵੇਗਾ, ਕਿਉਂਕਿ ਉੱਨੀ ਸੌ ਚੁਰਾਸੀ ਨੂੰ ਹਜੇ ਲੋਕ ਨਹੀਂ ਭੁੱਲੇ ਨੇ। ਬਹਿਬਲ ਕਲੀ ਦਾ ਬਹਿਬਲ ਕਲਾਂ ਦਾ ਗੋਲੀਕਾਂਡ ਲੋਕ ਨਹੀਂ ਭੁੱਲੇ ਨੇ, ਨਾ ਹੀ ਲੋਕਾਂ ਨੇ ਮਾਫੀਨਾਮਾ ਭੁੱਲੇ ਨੇ। ਲੋਕ ਹਜੇ ਤੱਕ ਉਹਨਾਂ ਚੀਜ਼ਾਂ ਨੂੰ ਨਹੀਂ ਭੁੱਲੇ, ਕਿਉਂਕਿ ਪੰਥ ਕੌਮ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਕਿ ਇਹਨਾਂ ਦੇ ਵਿੱਚ ਕਿੰਨੇ ਸ਼੍ਰੋਮਣੀ Akali dal ਨੂੰ ਜਿਹੜਾ ਹੈ ਨੀਵਾਂ ਦਿਖਾਇਆ ਹੈ। ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀਆਂ ਹਿੰਡਾਂ ਨੂੰ ਛੱਡਦੇ ਨਜ਼ਰ ਨਹੀਂ ਆ ਰਹੇ, ਲੇਕਿਨ ਸਾਰੀਆਂ ਹੀ ਹੁਣ ਜਿੱਥੇ ਸਭ ਤੋਂ ਪਹਿਲਾਂ ਪਰਮਜੀਤ ਸਿੰਘ ਸਰਨਾ ਵੱਲੋਂ ਕਿਹਾ ਗਿਆ, ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਫਿਰ ਗੱਲ ਕਹੀ ਗਈ ਸਿਮਰਨਜੀਤ ਸਿੰਘ ਮਾਨ ਨੇ, ਤੇ ਹੁਣ ਗੱਲ ਕਹਿ ਰਹੇ ਨੇ ਇਹ ਜਿਹੜੇ ਨੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਤਰਸੇਮ ਸਿੰਘ। ਉਹਨਾਂ ਨੇ ਕਿਹਾ ਹੈ ਕਿ ਜੇਕਰ ਪੰਥ ਧਿਰਾਂ ਨੂੰ ਇਕਜੁੱਟ ਹੋਣ ਦਾ ਜਿਹੜਾ ਹੈ ਸੱਦਾ ਦਿੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ, ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅੱਜ ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿੱਤਾ। ਉਹਨਾਂ ਸਪਸ਼ਟ ਕੀਤਾ ਕਿ ਅਜਿਹੀ ਏਕਤਾ ਉਹਨਾਂ ਲੋਕਾਂ ਨੂੰ ਪਾਰਟੀਆਂ ਲਈ ਕੋਈ ਥਾਂ ਨਹੀਂ ਹੋਵੇਗੀ ਜੇ ਬੇਅਦਬੀਆਂ ਦੀਆਂ ਘਟਨਾਵਾਂ ਵਿੱਚ ਸ਼ਾਮਲ ਰਹੇ ਹਨ। ਸ਼੍ਰੋਮਣੀ ਅਕਾਲੀ ਨਾਲ ਗੱਠਜੋੜ ਦੀਆਂ ਅਫਵਾਹਾਂ ਨੂੰ ਖਾਰਜ ਕਰਦਿਆਂ ਉਹਨਾਂ ਨੇ ਕਿਹਾ, ਹਾਲੇ ਤੱਕ ਅਜਿਹੀ ਕੋਈ ਮੁਲਾ ਮੁਲਾਕਾਤ ਜਾਂ ਗੱਲਬਾਤ ਨਹੀਂ ਹੋਈ, ਪਰ ਪੰਥ ਹਿਤੈਸ਼ੀ ਪਾਰਟੀਆਂ ਲਈ ਸੰਪਰਕ ਕਰਨ ਦੀ ਕੋਸ਼ਿਸ਼ ਕਰਨਗੇ ਜੋ ਸਿੱਖ ਕੌਮ ਦੀ ਆਵਾਜ਼ ਨੂੰ ਮਜ਼ਬੂਤ ਕਰੇਗਾ। ਉਹਨਾਂ ਨੇ ਕਿਹਾ, ਮਜ਼ਬੂਤ ਕੀਤਾ ਜਾ ਸਕੇ, ਜਥੇਬੰਦੀ ਜੋ ਪੰਜਾਬ ਪੰਜਾਬੀਅਤ ਦੀ ਗੱਲ ਕਰੇ ਕਰ ਸਕਦੀ ਹੈ। ਉਹਨਾਂ ਨੇ ਫਿਰ ਕਿਹਾ ਕਿ ਤਰਸੇਮ ਸਿੰਘ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਸਰਕਾਰ ਤੇ ਵੀ ਹਮਲਾ ਕੀਤਾ। ਉਹਨਾਂ ਨੇ ਕਿਹਾ ਸਰਕਾਰ ਅੰਮ੍ਰਿਤਪਾਲ ਨੂੰ ਜਾਣਬੁੱਝ ਕੇ ਲੋਕ ਸਭਾ 'ਚ ਬੋਲਣ ਤੋਂ ਰੋਕ ਰਹੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਡਰ ਹੈ ਜੇਕਰ ਅੰਮ੍ਰਿਤਪਾਲ ਸੰਸਦ ਵਿੱਚ ਇੱਕ ਵਾਰ ਫਿਰ ਮੁੱਦੇ ਚੁੱਕ ਕੇ ਆਉਣ ਵਾਲੀਆਂ ਚੋਣਾਂ ਵਿੱਚ ਆਪ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਏਗਾ। ਇਸ ਦੇ ਨਾਲ ਹੀ ਉਹ ਲਾਪਤਾ ਹੋਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਮੁੱਦੇ ਤੇ ਸ਼੍ਰੋਮਣੀ ਕਮੇਟੀ ਦੀ ਢਿੱਲੀ ਕਾਰਗੁਜ਼ਾਰੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਹਾਲੀਆ ਬਿਆਨਾਂ ਦੀ ਸਖਤ ਨਿਖੇਧੀ ਕੀਤੀ। ਬਾਪੂ ਤਰਸੇਮ ਸਿੰਘ ਜੀ ਜੋ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ, ਉਹਨਾਂ ਨੇ ਕਿਹਾ ਹੈ ਕਿ ਜੇਕਰ ਅਸੀਂ ਇਕਜੁੱਟ ਪੰਥਕ ਹੋ ਗਿਆ, ਪੰਥ ਇਕਜੁੱਟ ਹੋ ਗਿਆ ਤਾਂ ਉਸ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ। ਜੇਕਰ ਪੰਥ ਇਕਜੁੱਟ ਹੋ ਕੇ ਚੱਲਦਾ ਹੈ ਤਾਂ ਉਹਦੇ ਨਾਲ ਨਿਮਾਣੇ ਸਿੱਖ ਬਣਨਾ ਪਵੇਗਾ, ਕੌਮ ਦੇ ਝੰਡੇ ਦੇ ਥੱਲੇ ਆਉਣਾ ਪਵੇਗਾ ਤੇ ਹਰ ਕਿਸੇ ਨੂੰ ਆਪਣੀ ਹਿੰਡ ਨੂੰ ਛੱਡਣਾ ਪਵੇਗਾ। ਯਾਨੀ ਕਿ ਇੱਕ ਹਿਸਾਬ ਦਾ ਹਰ ਇੱਕ ਪਾਰਟੀ ਪੰਥ ਨੂੰ ਇਕੱਠਾ ਕਰਨ ਵਾਸਤੇ ਜ਼ੋਰ ਲਗਾ ਰਹੀ ਹੈ। ਤੇ ਦੂਸਰੇ ਪਾਸੇ ਵੇਖਣਾ ਇਹ ਹੋਵੇਗਾ ਕਿ ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਹਿੰਡ ਛੱਡਦੇ ਨੇ ਜਾਂ ਫਿਰ ਆਪਣੇ ਹੀ ਬਲਬੂਤੇ ਤੇ ਚੋਣਾਂ ਲੜਦੇ ਨੇ। ਲੇਕਿਨ ਬਾਕੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਪੰਥ ਇਕਜੁੱਟ ਹੁੰਦਾ ਤਾਂ ਇੱਕੋ ਹੀ ਮੁੱਖ ਮੰਤਰੀ ਪੰਥ ਦੇ ਵੱਲੋਂ ਹੋਣਾ ਚਾਹੀਦਾ ਹੈ।